ਪੰਜਾਬੀ ਗਾਇਕ ਅਤੇ ਅਦਾਕਾਰ ਦਲਜੀਤ ਦੋਸਾਂਝ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਦੀਆਂ ਤਸਵੀਰਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਹਨ। ਸੀਐਮ ਭਗਵੰਤ ਮਾਨ ਨੇ ਆਪਣੇ ਐਕਸ ਹੈਂਡਲ ਤੇ ਤਸਵੀਰਾਂ ਸਾਂਝੀਆਂ ਕਰਦਿਆਂ ਲਿਖਿਆ ਕਿ ਪੰਜਾਬੀ ਬੋਲੀ ਅਤੇ ਗਾਇਕੀ ਨੂੰ ਸਰਹੱਦਾਂ ਤੋਂ ਉੱਪਰ ਉਠਾਉਣ ਵਾਲੇ ਛੋਟੇ ਵੀਰ ਦਲਜੀਤ ਦੋਸਾਂਝ ਨੂੰ ਮਿਲ ਕੇ ਅੱਜ ਬਹੁਤ ਖੁਸ਼ੀ ਤੇ ਸਕੂਨ ਮਿਲਿਆ। ਪਰਮਾਤਮਾ ਪੰਜਾਬ ਅਤੇ ਪੰਜਾਬੀ ਅਤੇ ਪੰਜਾਬੀਆਂ ਦੇ ਪ੍ਰਤੀਨਿਧੀਆਂ ਦੇ ਪਹਿਰੇਦਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਨਾਲ ਹੀ ਉਹਨਾਂ ਨੇ ਲਿਖਿਆ ਹੈ ਕਿ ਪੰਜਾਬੀ ਆ ਗਏ ਓਏ, ਛਾ ਗਏ ਓਏ। ਦੱਸ ਦਈਏ ਕਿ ਪੰਜਾਬੀ ਗਾਇਕ ਅਤੇ ਅਦਾਕਾਰ ਦਲਜੀਤ ਦੋਸਾਂਝ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਮੁਲਾਕਾਤ ਦੀਆਂ ਤਸਵੀਰਾਂ ਵੀ ਸਾਹਮਣੇ ਆਈ ਹਨ। ਦੱਸ ਦਈਏ ਕਿ ਗਾਇਕ ਅਤੇ ਅਦਾਕਾਰ ਦਲਜੀਤ ਦੋਸਾਂਝ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਦੀਆਂ ਤਸਵੀਰਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝੀਆਂ ਕੀਤੀਆਂ ਹਨ। ਸੀਐਮ ਭਗਵੰਤ ਮਾਨ ਨੇ ਫਿਨਲੈਂਡ ਵਿਖੇ ਸਿਖਲਾਈ ਹਾਸਲ ਕਰਨ ਤੋਂ ਬਾਅਦ ਪਹੁੰਚੇ ਪ੍ਰਾਇਮਰੀ ਅਧਿਆਪਕਾਂ ਨਾਲ ਆਪਣੇ ਸਰਕਾਰੀ ਨਿਵਾਸ ਉੱਤੇ ਵਿਚਾਰ ਚਰਚਾ ਕੀਤੀ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅੱਜ ਇਤਿਹਾਸਕ ਦਿਨ ਹੈ, ਕਿਉਂਕਿ ਇਹ ਅਧਿਆਪਕ ਫਿਨਲੈਂਡ ਤੋਂ ਆਲਮੀ ਪੱਧਰ ਦੀ ਸਿੱਖਿਆ ਹਾਸਲ ਕਰਕੇ ਆਪਣੇ ਵਿਲੱਖਣ ਤਜਰਬੇ ਸਾਂਝੇ ਕਰ ਰਹੇ ਹਨ। ਉਹਨਾਂ ਨੇ ਅਧਿਆਪਕਾਂ ਨੂੰ ਵਿਦਿਆਰਥੀਆਂ ਲਈ ਰੋਲ ਮਾਡਲ ਬਣਨ ਦਾ ਸੱਦਾ ਦਿੰਦਿਆਂ ਕਿਹਾ ਕਿ ਉਹਨਾਂ ਨੂੰ ਨੇਕ ਕਾਰਜ ਲਈ ਫਿਨਲੈਂਡ ਭੇਜਿਆ ਗਿਆ ਸੀ। ਭਗਵੰਤ ਮਾਨ ਨੇ ਕਿਹਾ ਕਿ ਅਧਿਆਪਕਾਂ ਨੂੰ ਦੇਸ਼ ਲਈ ਮਜ਼ਬੂਤ ਨੀਂਹ ਰੱਖਣ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਉਹਨਾਂ ਕਿਹਾ ਕਿ ਨਵਾਂ ਹੁਨਰ ਹਾਸਲ ਕਰਨ ਵਾਲੇ ਇਹ ਅਧਿਆਪਕ ਹੁਣ ਸੂਬੇ ਅਤੇ ਦੇਸ਼ ਦਾ ਸਰਮਾਇਆ ਬਣਨਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਅਧਿਆਪਕਾਂ ਨੂੰ ਸੱਦਾ ਦਿੱਤਾ ਸੀ ਕਿ ਉਹ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਬਿਹਤਰ ਸਿੱਖਿਆ ਦੇਣ, ਤਾਂ ਕਿ ਸਾਡੇ ਬੱਚੇ ਸੂਬੇ ਦੀ ਸਮਾਜਿਕ ਆਰਥਿਕ ਤਰੱਕੀ ਵਿੱਚ ਸਰਗਰਮ ਭਾਈਵਾਲ ਬਣ ਸਕਣ। ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਸਰ 'ਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਮੱਥਾ ਟੇਕਿਆ। ਇਸ ਤੋਂ ਪਹਿਲਾਂ ਅਕਾਲੀ ਦਲ ਦੇ ਹੋਰ ਆਗੂ ਵੀ ਉੱਥੇ ਪਹੁੰਚੇ ਸਨ। ਆਪਣੀ 10 ਦਿਨਾਂ ਦੀ ਸਜ਼ਾ ਪੂਰੀ ਕਰਨ ਤੋਂ ਬਾਅਦ ਇਹ ਸਾਰੇ ਅੰਮ੍ਰਿਤਸਰ ਪਹੁੰਚੇ ਅਤੇ ਅਕਾਲ ਤਖਤ ਸਾਹਿਬ ਵਿਖੇ ਮੱਥਾ ਟੇਕ ਕੇ ਆਪਣੀ ਸਜ਼ਾ ਪੂਰੀ ਕੀਤੀ। ਇਸ ਦੌਰਾਨ ਅਕਾਲੀ ਆਗੂ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਨੂੰ ਦਿੱਤੇ ਹੁਕਮਾਂ ਨੂੰ ਪ੍ਰਵਾਨ ਕਰਦਿਆਂ ਆਪਣੀ ਸੇਵਾ ਪੂਰੀ ਕਰ ਲਈ ਹੈ। ਮੈਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਹਾਂ ਕਿ ਸਾਰਿਆਂ ਨੇ ਸੇਵਾ ਵਿੱਚ ਉਤਸ਼ਾਹ ਨਾਲ ਯੋਗਦਾਨ ਪਾਇਆ। ਇਸ ਦੌਰਾਨ ਚੀਮਾ ਨੇ ਵਿਰਸਾ ਸਿੰਘ ਵਲਟੋਹਾ ਦੇ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ। ਸੁਰੱਖਿਆ ਪ੍ਰਬੰਧਾਂ ਬਾਰੇ ਚੀਮਾ ਨੇ ਕਿਹਾ ਕਿ ਅੱਜ ਦੀ ਸੁਰੱਖਿਆ ਸਿਰਫ ਦਿਖਾਵੇ ਲਈ ਹੈ। ਜੇਕਰ ਉਸ ਦਿਨ ਮੁਸਤੈਦੀ ਦਾ ਪੱਧਰ ਉਸ ਦਿਨ ਵਿਖਾਇਆ ਹੁੰਦਾ ਤਾਂ ਮਾਮਲਾ ਇਸ ਹੱਦ ਤੱਕ ਨਾ ਵਧਦਾ ਅਤੇ ਦੁਨੀਆ ਨੂੰ ਜਾ ਰਹੇ ਗਲਤ ਸੰਦੇਸ਼ ਨੂੰ ਰੋਕਿਆ ਜਾ ਸਕਦਾ ਸੀ। ਸੁਰੱਖਿਆ ਦਿਖਾਵੇ ਲਈ ਨਹੀਂ ਹੋਣੀ ਚਾਹੀਦੀ। ਸੁਪਰੀਮ ਕੋਰਟ ਨੇ ਮਰਨ ਵਰਤ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਉੱਤੇ ਚਿੰਤਾ ਜ਼ਾਹਰ ਕੀਤੀ ਹੈ। ਉੱਚ ਅਦਾਲਤ ਨੇ ਪੰਜਾਬ ਅਤੇ ਕੇਂਦਰ ਸਰਕਾਰਾਂ ਨੂੰ ਹੁਕਮ ਦਿੱਤਾ ਹੈ ਕਿ ਕਿਸਾਨ ਆਗੂ ਨੂੰ ਫੌਰੀ ਡਾਕਟਰੀ ਸਹਾਇਤਾ ਮੁਹੱਈਆ ਕਰਵਾਈ ਜਾਵੇ। ਸੁਪਰੀਮ ਕੋਰਟ ਨੇ ਇਸ ਦੇ ਨਾਲ ਹੀ ਕੇਂਦਰ ਅਤੇ ਸੂਬਾ ਸਰਕਾਰਾਂ ਨੂੰ ਕਿਹਾ ਕਿ ਕਿਸਾਨ ਆਗੂਆਂ ਨੂੰ ਆਪਣਾ ਮਰਨ ਵਰਤ ਤੋੜਨ ਲਈ ਮਨਾਇਆ ਜਾਵੇ। ਨਾਲ ਹੀ ਅਦਾਲਤ ਨੇ ਇਹ ਵੀ ਕਿਹਾ ਕਿ ਕਿਸਾਨ ਆਗੂਆਂ ਦੇ ਵਿਰੋਧ ਨੂੰ ਦਬਾਉਣ ਲਈ ਕਿਸੇ ਤਰ੍ਹਾਂ ਦੀ ਤਾਕਤ ਦੀ ਦੁਰਵਰਤੋਂ ਨਾ ਕੀਤੀ ਜਾਵੇ। ਅਦਾਲਤ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਪ੍ਰਤੀਨਿਧੀਆਂ ਇਸ ਸੰਬੰਧੀ ਫੌਰੀ ਕਿਸਾਨ ਆਗੂ ਡੱਲੇਵਾਲ ਨੂੰ ਮਿਲਣ ਲਈ ਕਿਹਾ ਹੈ। ਸਿਖਰਲੀ ਅਦਾਲਤ ਨੇ ਸਾਫ਼ ਕਿਹਾ ਕਿ ਪੰਜਾਬ ਦੇ ਕਿਸਾਨ ਆਗੂ ਡੱਲੇਵਾਲ ਦੇ ਵਿਰੋਧ ਨੂੰ ਤੋੜਨ ਲਈ ਕਿਸੇ ਵੀ ਤਾਕਤ ਦੀ ਦੁਰਵਰਤੋਂ ਨਾ ਕੀਤੀ ਜਾਵੇ। ਦੱਸ ਦੇ ਕਿ ਸ਼ੰਭੂ ਬਾਰਡਰ ਕਿਸਾਨ ਅੰਦੋਲਨ ਮਾਮਲੇ ਦੀ ਸੁਪਰੀਮ ਕੋਰਟ ਵਿੱਚ ਸੁਣਵਾਈ ਚੱਲ ਰਹੀ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਕਮੇਟੀ ਕਿਸਾਨਾਂ ਨੂੰ ਅੰਦੋਲਨ ਨੂੰ ਕੁਝ ਸਮੇਂ ਲਈ ਮੁਅੱਤਲ ਕਰਨ ਲਈ ਮਨਾਉਣ ਲਈ ਸਭ ਤੋਂ ਵਧੀਆ ਸਥਿਤੀ ਵਿੱਚ ਹੋ ਸਕਦੀ ਹੈ। ਕਮੇਟੀ ਦਾ ਮੁੱਢਲਾ ਕੰਮ ਹੁਣ ਕਿਸਾਨਾਂ ਨੂੰ ਉਹਨਾਂ ਦੇ ਕੰਮ ਕਰਨ ਦੇ ਢੰਗ ਨਾਲ ਪੱਖਪਾਤ ਕੀਤੇ ਬਿਨਾਂ ਮਨਾਉਣਾ ਹੋਵੇਗਾ। ਉਹਨਾਂ ਨੂੰ ਹਾਈਵੇ ਤੇ ਹਟਣ ਜਾਂ ਆਪਣਾ ਅੰਦੋਲਨ ਮੁਅੱਤਲ ਕਰਨ ਲਈ ਮਨਾਉਣਾ ਹੋਵੇਗਾ। ਸੁਪਰੀਮ ਕੋਰਟ ਨੇ ਕਮੇਟੀ ਦੀ ਹੁਣ ਤੱਕ ਦੀ ਪ੍ਰਗਤੀ ਤੇ ਤਸੱਲੀ ਪ੍ਰਗਟਾਈ ਹੈ। ਅਦਾਲਤ ਨੇ ਕਿਹਾ ਕਿ ਕਮੇਟੀ ਚੰਗਾ ਕੰਮ ਕਰ ਰਹੀ ਹੈ। ਅਖਬਾਰ ਦੀ ਰਿਪੋਰਟ ਦਾ ਹਵਾਲਾ ਦਿੰਦੇ ਹੋਏ ਸੁਪਰੀਮ ਕੋਰਟ ਨੇ ਕਿਹਾ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜੋ ਕਿ 17 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹਨ, ਉਹ ਸੀਨੀਅਰ ਸਿਟੀਜ਼ਨ ਹਨ। ਉਹਨਾਂ ਨੂੰ ਸਿਹਤ ਸੰਬੰਧੀ ਸਮੱਸਿਆਵਾਂ ਹਨ। ਅਜਿਹੇ ਵਿੱਚ ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ ਸੂਬਾ ਅਤੇ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਕਿਸਾਨਾਂ ਨੂੰ ਮਨਾਉਣ ਲਈ ਕਮੇਟੀ ਸਭ ਤੋਂ ਵਧੀਆ ਹੋ ਸਕਦੀ ਹੈ। ਅਤੇ ਹੁਣ ਸੁਪਰੀਮ ਕੋਰਟ ਨੇ ਮਰਨ ਵਰਤ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਉੱਤੇ ਚਿੰਤਾ ਜ਼ਾਹਰ ਕੀਤੀ ਹੈ। ਉੱਚ ਅਦਾਲਤ ਨੇ ਪੰਜਾਬ ਅਤੇ ਕੇਂਦਰ ਸਰਕਾਰਾਂ ਨੂੰ ਹੁਕਮ ਦਿੱਤਾ ਹੈ ਕਿ ਕਿਸਾਨ ਆਗੂ ਨੂੰ ਫੌਰੀ ਡਾਕਟਰੀ ਸਹਾਇਤਾ ਮੁਹੱਈਆ ਕਰਵਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਅਸੀਂ ਪਹੁੰਚੇ ਹੋਏ ਹਾਂ ਖਨੌਰੀ ਬਾਰਡਰ ਤੇ, ਜਿੱਥੇ ਪਿਛਲੇ 18 ਦਿਨ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ ਔਰ ਅਸੀਂ ਉਹਨਾਂ ਨੂੰ ਵੀ ਮਿਲੇ ਹਾਂ। ਬਹੁਤ ਕਮਜ਼ੋਰ ਹੋਏ ਹੋਏ ਨੇ, ਲੇਕਿਨ ਮਨੋਬਲ ਬਹੁਤ ਸਟਰੋਂਗ ਹੈ। ਅੱਜ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਪਿੱਛੇ ਸਾਰੇ ਕਿਸਾਨਾਂ ਦੇ ਪਿੰਡੋਂ ਪਿੰਡਾਂ ਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਸਾਰੇ ਜਨਤਾ ਪਹੁੰਚੀ ਹੋਈ ਆ, ਖੇਤ ਮਜ਼ਦੂਰ ਪਹੁੰਚੇ ਹੋਏ ਨੇ, ਹਰ ਵਰਗ ਦੇ ਲੋਕ ਪਹੁੰਚੇ ਹੋਏ, ਟਰਾਲੀਆਂ ਲਗਾਤਾਰ। ਇਹ ਤਾਂ ਹੁਣ ਚਲੋ 10-11 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ, ਲੇਕਿਨ ਜਿਹੜਾ ਇਹ ਭੁੱਖ ਹੜਤਾਲ ਵਾਲਾ ਮਸਲਾ ਹੈ, ਇਹ ਬਹੁਤ ਇੰਪੋਰਟੈਂਟ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਦਾਂ ਦਾ ਅਣਮਨੁੱਖੀ ਰਵੱਈਆ ਸ਼ਾਇਦ ਸਾਡੇ ਨਾਲ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ। ਠੀਕ ਹੈ, ਸਾਡੇ ਤੇ ਤਸ਼ੱਦਦ ਕਰਦੇ ਸੀ, ਫਿਜ਼ੀਕਲ ਟੌਰਚਰ ਕਰਦੇ ਸੀਗੇ, ਫਿਜ਼ੀਕਲ ਐਲੀਮੀਨੇਸ਼ਨ ਯਾਨੀ ਕਿ ਜਿਸਮਾਨੀ ਤੌਰ ਤੇ ਇੱਕ ਕਿਸਮ ਦਾ ਅੱਤਵਾਦ ਚੜਾਇਆ ਜਾਂਦਾ ਸੀਗਾ। ਉਹ ਤੋਂ ਪਹਿਲਾਂ ਮੁਗਲਾਂ ਨੇ ਉਹ ਵੀ ਕਰਦੇ ਸੀ, ਸਾਡੇ ਨਾਲ ਘੱਲੂਘਾਰੇ ਹੋਏ, ਬਹੁਤ ਕੁਝ ਹੋਇਆ। ਇਹ ਕੀਤਾ ਬਗਾਨਿਆਂ ਨੇ, ਲੇਕਿਨ ਇਹ ਜਿਹੜੇ ਹੁਣ ਜਿਨ੍ਹਾਂ ਨੂੰ ਅਸੀਂ ਆਪਣਾ ਕਹਿੰਦੇ ਆ, ਚਾਹੇ ਉਹ ਸਾਡੀ ਦਿੱਲੀ ਵਾਲੀ ਸਰਕਾਰ ਹੈ ਬੀਜੇਪੀ ਦੀ, ਉਹਨੂੰ ਕਹਿੰਦੇ ਇਹ ਸਾਡੀ ਸਰਕਾਰ ਹੈ ਜੀ, ਆ ਚਾਹੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹ ਅਸੀਂ ਆਪ ਚੁਣੀ, ਇਹਨਾਂ ਨੇ ਚੁਣੀ ਸਾਰਿਆਂ ਨੇ, ਅਕਸਰ 92 ਵੋਟ ਹਵਾ 'ਚੋਂ ਤੋਂ ਵੋਟਾਂ ਪੈ ਕੇ ਆ ਨਹੀਂ ਗਏ, ਲੇਕਿਨ ਉਹਨਾਂ ਨੂੰ ਕੋਈ ਕੰਸਰਨ ਨਹੀਂਗਾ, ਉਹਨਾਂ ਨੂੰ ਕੋਈ ਸਰੋਕਾਰ ਨਹੀਂਗਾ ਕਿ ਕੋਈ ਬੰਦਾ ਮਰ ਗਿਆ ਵਾ, ਕੋਈ ਜੀ ਗਿਆ ਵਾ, ਕੋਈ ਲੰਮਾ ਪਿਆ, ਕੋਈ ਟਰਾਲੀਆਂ 'ਚ ਬੈਠਾ, ਕੋਈ ਠੰਡ 'ਚ ਬੈਠਾ, ਕੋਈ ਸਰੋਕਾਰ ਨਹੀਂਗਾ। ਮੈਨੂੰ ਇਹੀ ਗੱਲ ਗੁਰੂ ਨਾਨਕ ਸਾਹਿਬ ਦੇ ਉਹ ਕਥਨ ਚੇਤੇ ਆਉਂਦੇ ਨੇ ਕਿ ਐਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਜਦੋਂ ਬਾਬਰ ਨੇ ਹਮਲਾ ਕੀਤਾ ਨਾ 1521 ਦੇ ਵਿੱਚ, ਤੀਸਰੀ ਵਾਰ ਪੰਜਾਬ ਆਣ ਕੇ ਐਮਨਾਬਾਦ ਸ਼ਹਿਰ ਵਿੱਚ ਬਹੁਤ ਤਸ਼ੱਦਦ ਹੋਇਆ। ਇਤਿਹਾਸ ਰਿਕਾਰਡਡ ਆ ਸਾਰਾ, ਔਰਤਾਂ ਨਾਲ, ਬੱਚਿਆਂ ਨਾਲ ਬਹੁਤ ਜ਼ੁਲਮ ਢਾਇਆ ਤੇ ਗੁਰੂ ਨਾਨਕ ਸਾਹਿਬ ਨੇ ਫਿਰ ਲਾਮਾ ਦਿੱਤਾ ਉਸ ਵੇਲੇ ਦੇ ਹਾਕਮ ਨੂੰ। ਅੱਜ ਉਹੀ ਸਾਡਾ ਲਾਮਾ ਭਗਵੰਤ ਮਾਨ ਨੂੰ ਤੇ ਆਹ ਦੂਜੀ ਕੇਂਦਰ ਸਰਕਾਰ ਨੂੰ ਆ ਕਿ ਯਾਰੋ, ਤੁਹਾਨੂੰ ਕੋਈ ਦੁੱਖ ਹੀ ਨਹੀਂ ਆਉਂਦਾ, ਤੁਹਾਡੇ ਅੰਦਰ ਕੋਈ ਦਿਲ ਨਹੀਂ ਧੜਕਦਾ। ਅਗਰ ਇਹੀ ਅਣਸ਼ਨ ਕੋਈ ਤਕਲੀਫ ਤੁਹਾਡਾ ਬੱਚਾ ਸਹਿੰਦਾ ਹੁੰਦਾ ਜਾਂ ਤੁਹਾਡੇ ਪਰਿਵਾਰ ਦਾ ਮੈਂਬਰ ਆਉਂਦਾ ਤਾਂ ਤੁਸੀਂ ਕੀ ਇਹੀ ਰਵੱਈਆ ਅਖਤਿਆਰ ਕਰਦੇ? ਔਰ ਇਹਨਾਂ ਦੀਆਂ ਮੰਗਾਂ, ਪੰਜਾਬ ਦੇ ਜਿਹੜੀਆਂ ਕਿਸਾਨ ਜਥੇਬੰਦੀਆਂ, ਚਾਹੇ ਸ਼ੰਭੂ ਬਾਰਡਰ ਆ, ਚਾਹੇ ਖਨੌਰੀ ਆ ਤੇ ਚਾਹੇ ਉਹ SKM ਦਾ ਅੰਦੋਲਨ ਰਿਹਾ, ਇਹਨਾਂ ਦੀਆਂ ਮੰਗਾਂ ਕੀ ਨੇ? ਇਕੱਲੇ ਪੰਜਾਬ ਦੇ ਲਈ ਨਹੀਂ ਲੜ ਰਹੇ। ਪੰਜਾਬ 'ਚ ਤਾਂ ਫਿਰ ਵੀ MSP ਕੁਝ ਫਸਲਾਂ ਤੇ ਮਿਲਦੀ ਆ ਸਾਨੂੰ, ਹਾਲਾਂਕਿ ਪਿਛਲੀ ਸਰਕਾਰ ਆ ਝੋਨੇ ਦੀ ਫਸਲ 'ਚ ਬਹੁਤ ਵੱਡੀ ਲੁੱਟ ਹੋਈ ਆ, ਸਰਕਾਰੀ ਏਜੰਸੀਆਂ ਨੇ ਮਿਲ ਕੇ ਨਾਲ ਲੁੱਟ ਕਰਾਈ ਆ। ਇਹਦੇ ਮੈਂ ਇੱਕ ਅਲੱਗਾ ਚਿੱਠੀ ਲਿਖੂੰਗਾ ਪ੍ਰਾਈਮ ਮਿਨਿਸਟਰ ਨੂੰ, ਇਹਦੀ CBI ਜਾਂਚ ਹੋਣੀ ਚਾਹੀਦੀ, ਕਿਉਂਕਿ ਜਿਹੜਾ 185 ਲੱਖ ਟਨ ਆਇਆ ਹੈ 43,000 ਕਰੋੜ ਰੁਪਏ ਚੋਂ 10% ਵੀ ਜੇ ਸਾਡੀ MSP ਘੱਟ ਮਿਲੀ, ਜਿਹੜੀ ਕਿ ਵੱਧ ਕੱਟਿਆ ਗਿਆ, ਤਾਂ 5000 ਕਰੋੜ ਰੁਪਏ ਦਾ ਇਹਨਾਂ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ ਪੈਸਾ ਲੁੱਟਿਆ ਗਿਆ ਵਾ। ਇਹ ਸਾਰੀਆਂ ਮੰਗਾਂ ਕਿਹਨਾਂ ਦੀਆਂ ਨੇ? ਇਹ ਸਾਰੇ ਦੇਸ਼ ਦੇ ਕਿਸਾਨਾਂ ਦੀਆਂ ਨੇ। ਜਿਹੜਾ ਸਾਨੂੰ ਗੁਰੂ ਸਾਹਿਬਾਨ ਸਿਖਾ ਕੇ ਗਏ ਨਾ ਕਿ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ, ਇਹ ਉਹਦੀ ਲੜਾਈ ਆ, ਇਹ ਕੋਈ ਡੱਲੇਵਾਲ ਸਾਹਿਬ ਕੱਲਿਆਂ ਦੀ ਲੜਾਈ ਨਹੀਂ ਗੀ। ਇਸ ਲਈ ਮੈਂ ਦੋਨਾਂ ਸਰਕਾਰਾਂ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਭਗਵੰਤ ਮਾਨ ਨੂੰ ਕਹਿੰਦਾ ਕੋਈ ਥੋੜੀ ਬਹੁਤੀ ਸ਼ਰਮ ਕਰ ਲਾ। ਇੱਕ ਆਦਮੀ ਬਜ਼ੁਰਗ ਜਿਹੜਾ ਕੈਂਸਰ ਪੀੜਤ ਆ, ਉਹ 18 ਦਿਨ ਤੋਂ ਭੁੱਖਾ ਵਾ ਤੇ ਤੁਸੀਂ ਸਰਕਾਰੀ ਜਹਾਜ਼ਾਂ 'ਚ ਤੇ ਆ ਛੋਟੀਆਂ-ਛੋਟੀਆਂ ਇਲੈਕਸ਼ਨਾਂ ਵਿੱਚ ਚੁਟਕਲੇ ਸੁਣਾਉਂਦੇ ਫਿਰਦੇ ਲੋਕਾਂ ਨੂੰ, ਉਹਨਾਂ ਦੇ ਦਿਲ ਤੇ ਕੀ ਬੀਤਦਾ ਹੋਊਗਾ? ਇੱਥੇ ਪਹੁੰਚੋ ਔਰ ਇਹਨਾਂ ਨਾਲ ਗੱਲ ਕਰੋ। ਇਹ ਲੜਾਈ ਇਕੱਲੀ ਇਹਨਾਂ ਦੀ ਨਹੀਂ, ਇਹ ਪੰਜਾਬ ਦੇ ਲੋਕਾਂ ਦੀ, ਪੰਜਾਬ ਸਰਕਾਰ ਨੂੰ ਲੜਾਈ ਲੜਨੀ ਚਾਹੀਦੀ ਸੀ। ਤੁਹਾਡਾ ਫਰਜ਼ ਬਣਦਾ ਤੁਸੀਂ ਇਹਨਾਂ ਦੀ ਲੜਾਈ ਚੱਕ ਕੇ ਲੈ ਕੇ ਆਪਣੇ 92ਆਂ ਦਾ ਟੋਲਾ ਲੈ ਕੇ ਉੱਥੇ ਪ੍ਰਾਈਮ ਮਿਨਿਸਟਰ ਦੇ ਬਾਹਰ ਜਾ ਕੇ ਧਰਨਾ ਮਾਰਦੇ, ਜੋ ਗੱਲ ਨਾ ਸੁਣਦੇ, ਪਰ ਇੱਥੇ ਕੋਈ ਪੁੱਛਣ ਵਾਲਾ ਨਹੀਂਗਾ। ਸੋ ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਆਪਣੇ ਆਪਣੇ ਤਰੀਕੇ ਨਾਲ ਇਸ ਅੰਦੋਲਨ ਦੀ ਮਦਦ ਕਰੋ। ਜਿੱਥੇ ਵੀ ਤੁਸੀਂ ਬੈਠੇ ਹੋ, ਚਾਹੇ ਤੁਸੀਂ ਅਰਦਾਸ ਨਾਲ ਕਰ ਸਕਦੇ ਮਦਦ, ਇੱਥੇ ਪਹੁੰਚ ਕੇ ਕਰ ਸਕਦੇ ਹੋ, ਆਰਥਿਕ ਤੌਰ ਦੇ ਉੱਤੇ ਇਹਨਾਂ ਦੀ ਸਪੋਰਟ ਕਰੋ। ਤੁਸੀਂ ਦੇਖ ਸਕਦੇ ਇੰਨੇ ਠੰਡੇ ਰੁੱਤ ਦੇ ਵਿੱਚ ਇਹ ਟਰਾਲੀਆਂ ਦੇ ਵਿੱਚ ਬੈਠੇ ਨੇ, ਭੁੱਖੇ ਤਿਹਾਏ ਵੀ ਕਹਿ ਸਕਦੇ ਆ। ਮੌਸਮ ਬਹੁਤ ਕੜਕਦੀ ਸਖਤ ਠੰਡ ਦਾ ਮੌਸਮ ਆ। ਇਹਨਾਂ ਮੌਸਮਾਂ ਦੇ ਵਿੱਚ ਇੱਥੇ ਬੈਠ ਕੇ ਲੜਾਈ ਲੜਨੀ ਸੌਖੀ ਨਹੀਂ ਗੀ। ਮੈਂ ਤਾਂ ਇਹਨਾਂ ਦੇ ਜਜ਼ਬੇ ਨੂੰ ਸਲੂਟ ਕਰਦਾ ਵਾਂ। ਮੈਂ ਮਿਲਿਆ ਸੀ ਡੱਲੇਵਾਲ ਸਾਹਿਬ ਨੂੰ, ਉਹਨਾਂ ਦੇ ਕੰਨ 'ਚ ਇਹੀ ਕਿਹਾ, ਜ਼ਿਆਦਾ ਗੱਲ ਨਹੀਂ ਕਰਨ ਦੀ ਲੋੜ, ਐਨਰਜੀ ਖਰਾਬ ਹੁੰਦੀ ਉਹਨਾਂ ਦੀ। ਇਹੀ ਕਿਹਾ ਕਿ ਅਸੀਂ ਤੁਹਾਡੇ ਲਈ ਸਾਡੀਆਂ ਅਰਦਾਸਾਂ ਨੇ ਔਰ ਤੁਹਾਡੇ ਜਜ਼ਬੇ ਨੂੰ ਅਸੀਂ ਸਲਾਮ ਕਰਦੇ ਹਾਂ ਔਰ ਇਹੀ ਅਰਦਾਸ ਕਰਦੇ ਹਾਂ ਕਿ ਅੰਦੋਲਨ ਕਾਮਯਾਬ ਹੋਵੇ।
ਮੈਂ ਬਤੌਰ ਪ੍ਰੈਜ਼ੀਡੈਂਟ ਆਲ ਇੰਡੀਆ ਕਿਸਾਨ ਵਿੰਗ ਕਾਂਗਰਸ ਦਾ, ਔਰ ਮੇਰੇ ਨਾਲ ਬੈਠੇ ਨੇ ਸਰਦਾਰ ਕਿਰਨਜੀਤ ਸਿੰਘ ਸੰਧੂ, ਜਿਹੜੇ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ, ਸਾਡੇ ਨਾਲ ਹੋਰ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਸਾਡੇ ਆਫਿਸ ਬੇਅਰਰਸ ਪਹੁੰਚੇ ਨੇ ਤੇ ਸਾਡੇ ਸਭ ਦੀ ਇਹ ਅਰਦਾਸ ਹੈ ਕਿ ਇੱਕ ਅੰਦੋਲਨ ਕਾਮਯਾਬ ਹੋਵੇ ਤੇ ਇਹ ਜਿਹੜੀਆਂ ਜ਼ਾਲਮ ਸਰਕਾਰਾਂ ਨੇ, ਇਹ ਇੱਥੇ ਪਹੁੰਚ ਕੇ ਗੱਲਬਾਤ ਰਾਹੀਂ ਮੰਗਾਂ ਮੰਨ ਕੇ ਇਹਨਾਂ ਦੀ ਜਿਹੜੀ ਭੁੱਖ ਹੜਤਾਲ ਹੈ ਉਹਨੂੰ ਸਮਾਪਤ ਕਰਨ ਦਾ ਉਪਰਾਲਾ ਕਰਨ। ਚੰਗੇ ਤਰੀਕੇ ਨਾਲ ਚੁੱਕਣ ਦੀ ਕੋਸ਼ਿਸ਼ ਕਰਨਗੇ ਤਾਂ ਹੋਰ ਕਤਲੋਗਾਰਤ ਹੋਵੇਗੀ, ਖਰਾਬ ਹੋਵੇਗਾ ਮਾਹੌਲ। ਅਗਰ ਇਹਨਾਂ ਨੂੰ ਕੁਝ ਹੋ ਗਿਆ ਤੇ ਤਾਂ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the position ਆਵੇਗੀ, ਤਾਂ ਉਹ ਜਿਹੜਾ ਜ਼ਿੰਮੇਵਾਰੀ ਆ ਉਹ ਦੋਨਾਂ ਕੇਂਦਰ ਤੇ ਪੰਜਾਬ ਸਰਕਾਰ ਦੀ ਹੋਵੇ। ਸੋ ਸਾਨੂੰ ਅੰਤ ਵਿੱਚ ਇਹੀ ਮੈਂ ਕਹਿਣਾ ਚਾਹੁੰਦਾ ਕਿ ਸਾਨੂੰ ਬੇਗਾਨੇ ਜਿਹੜੇ ਸੀਗੇ ਹਾਕਮ, ਜਦੋਂ ਉਹ ਕੁੱਟਦੇ ਮਾਰਦੇ ਸੀਗੇ ਤਾਂ ਸਾਨੂੰ ਦੁੱਖ ਜ਼ਰੂਰ ਲੱਗਦਾ ਸੀਗਾ, ਲੇਕਿਨ ਫਿਰ ਵੀ ਅਸੀਂ ਲੜਦੇ ਸੀਗੇ ਕਿਉਂਕਿ ਇਹ ਸਮਝਦੇ ਸੀ ਕਿ ਇਹ ਤਾਂ ਬਾਹਰਲੇ ਨੇ। ਲੇਕਿਨ ਜਦੋਂ ਆਪਣੇ ਕੁੱਟਦੇ ਮਾਰਦੇ ਨੇ, ਇਹਦੀ ਝਰੀਟ ਵੀ ਜਿਹੜੀ ਉਹਦਾ ਜ਼ਿਆਦਾ ਦੁੱਖ ਲੱਗਦਾ। ਅੰਤ 'ਚ ਇੱਕ ਗੱਲ ਸਮਝੋ ਪੰਜਾਬ ਦੇ ਲੋਕੋ, ਪਹਿਲਾਂ ਪੰਜਾਬ ਨੂੰ ਤਬਾਹ ਕੀਤਾ ਗਿਆ ਥਰੂ ਫਿਜ਼ੀਕਲ ਐਲੀਮੀਨੇਸ਼ਨ, ਜਿਸਮਾਨੀ ਤੌਰ ਤੇ ਅੱਤਵਾਦ ਸਾਡੇ ਤੇ ਚੜ੍ਹਾ ਕੇ, ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਕੇ ਖਤਮ ਕਰਨ ਦੀ ਕੀਤੀ ਗਈ ਕੌਮ ਨੂੰ। ਫਿਰ ਨਸ਼ਿਆਂ ਦਾ ਦੌਰ ਚੱਲਿਆ ਹੋਇਆ ਵਾ। ਹੁਣ ਕੀ ਹੋ ਰਿਹਾ ਕਿ ਹੁਣ ਇਹ ਸਰਕਾਰਾਂ ਸਾਨੂੰ ਆਰਥਿਕ ਤੌਰ ਤੇ ਕਮਜ਼ੋਰ ਕਰ ਰਹੀਆਂ ਨੇ, ਇਕਨੋਮਿਕ ਟੈਰਰਿਜ਼ਮ ਸਲੈਪ ਕਰ ਰਹੀਆਂ ਸਾਡੇ ਤੇ। ਜਦੋਂ ਸਾਨੂੰ ਭਾਅ ਨਹੀਂ ਠੀਕ ਦੇਣਾ, ਸਾਡੀ ਕੋਈ ਗੱਲ ਨਹੀਂ ਮੰਨਣੀ, ਸਾਡਾ 5000 ਕਰੋੜ ਦਾ ਹੋਰ ਲੁੱਟ ਕਰ ਜਾਣੀ ਜਾਂ ਸਾਡੇ ਪੰਜਾਬ ਦੇ ਪਾਣੀਆਂ ਨੂੰ ਲੁੱਟ ਕਰ ਜਾਣੀ, ਇਹ ਬੜੇ ਇੰਪੋਰਟੈਂਟ ਵਾਈਟਲ ਇਸ਼ੂਜ਼ ਨੇ। ਔਰ ਦੁੱਖ ਇਹ ਆ ਕਿ ਅੱਜ ਪੰਜਾਬ ਦੀ ਰਾਜਨੀਤੀ ਕੋਈ ਬਿੱਟੂ ਬਨਾਮ ਕੋਈ ਬਿਆਨ ਦੇ ਦਿੰਦਾ ਬਿੱਟੂ ਕਿ ਜੀ ਇਹ ਫਲਾਨੇ ਨੇ ਆਹ ਗੱਲ ਕੀਤੀ, ਟਿੱਚਰਾਂ ਤੇ ਉਤਰੀ ਹੋਈ ਆ। ਭਗਵੰਤ ਮਾਨ ਕੋਈ ਛੋਟੇ ਮੋਟੇ ਚੁਟਕਲੇ ਸੁਣਾ ਰਿਹਾ ਵਾ, ਜਦ ਕਿ ਅਸਲ ਇਸ਼ੂਜ਼ ਪੰਜਾਬ ਦੇ ਐਗਰੇਰੀਅਨ ਇਕਨੋਮੀ, ਪੰਜਾਬ ਦੀ ਖੇਤੀ ਦੀ ਆਰਥਿਕਤਾ ਨੂੰ ਸਹੀ ਦਿਸ਼ਾ 'ਚ ਲੈ ਕੇ ਜਾਣਾ, ਪੰਜਾਬ 'ਚ ਨਸ਼ਿਆਂ ਦਾ ਮਸਲਾ, ਪੰਜਾਬ ਦਾ ਧਰਤੀ ਥੱਲੜਾ ਪਾਣੀ ਮੁੱਕ ਵੀ ਰਿਹਾ ਤੇ ਗੰਦਲਾ ਤੇ ਪੋਇਜ਼ਨਸ ਵੀ ਹੋ ਰਿਹਾ ਜਿਹੜਾ ਮਾਲਵੇ ਦੀ ਧਰਤੀ ਤੇ ਪੀਣ ਵਾਲੇ ਪਾਣੀ ਨੂੰ ਵਰਤਿਆ ਜਾਂਦਾ ਵਾ। ਗੈਰ ਪੰਜਾਬੀਆਂ ਦਾ ਪੰਜਾਬ 'ਚ ਏਡੇ ਵੱਡੇ ਪੱਧਰ ਤੇ ਆ ਜਾਣਾ ਬਿਨਾਂ ਕਿਸੇ ਕਾਨੂੰਨ ਤੋਂ। ਮੈਂ ਜੋ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ, ਉਹਦੇ 'ਚ ਮੈਂ ਮੰਗ ਕੀਤੀ ਆ, ਵਿਧਾਨ ਸਭਾ 'ਚ ਦਿੱਤਾ ਹੋਇਆ, ਡੇਢ ਪੌਣੇ 2 ਸਾਲ ਹੋ ਗਏ ਨੇ, 2 ਸਾਲ ਹੀ ਹੋ ਜਾਣੇ ਜਨਵਰੀ 'ਚ, ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਉੱਤਰਾਖੰਡ, ਜਿੱਥੇ ਹੁਣ ਬੀਜੇਪੀ ਨੇ ਲੇਟੈਸਟ ਲਾਅ ਬਣਾਇਆ, ਇੱਕ ਕਾਨੂੰਨ ਬਣਾਇਆ ਜਾਵੇ ਪੰਜਾਬ 'ਚ, ਜਿਹੜਾ ਵੀ ਬਾਹਰੋਂ ਆਣ ਕੇ ਸਾਡੇ ਪੰਜਾਬ 'ਚ ਵਸਣਾ ਚਾਹੁੰਦਾ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰੇ। ਬਿਨਾਂ ਸ਼ਰਤ ਤੋਂ ਕਿਸੇ ਨੂੰ ਇੱਥੇ ਜਾਣ ਦੀ ਇਜਾਜ਼ਤ ਨਹੀਂ। ਮੈਂ ਕਿਸੇ ਦੇ ਖਿਲਾਫ ਨਹੀਂਗਾ। ਜਿਵੇਂ ਜੇ ਹਿਮਾਚਲ ਲਾਅ ਬਣਾ ਸਕਦਾ ਤੇ ਇੱਥੇ ਪੰਜਾਬ ਦੇ ਵਿੱਚ ਵੀ ਲਾਅ ਬਣ ਸਕਦਾ। ਕੁਝ ਲੋਕ ਕਹਿੰਦੇ ਸਾਡੇ ਬੱਚੇ ਵੀ ਵਿਦੇਸ਼ਾਂ ਜਾਂਦੇ ਨੇ। ਕੀ ਮੈਂ ਪੁੱਛਣਾ ਚਾਹੁੰਦਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੁਹਾਨੂੰ ਬਿਨਾਂ ਕਾਨੂੰਨ ਤੋਂ, ਬਿਨਾਂ ਸ਼ਰਤਾਂ ਪੂਰੀਆਂ ਕੀਤੇ ਇਜਾਜ਼ਤ ਦੇ ਜਾਂਦੀ ਹੈ ਉੱਥੇ? ਇਹ ਸਾਰੇ ਮਸਲੇ ਨੇ ਪੰਜਾਬ ਦੇ, ਜਿਹਦੇ ਕਰਕੇ ਸਾਡੇ ਪੰਜਾਬ ਦੇ ਨੌਜਵਾਨ ਹਤਾਸ਼ ਹੋ ਕੇ ਆ ਜਦੋਂ ਖੇਤੀ ਖਤਮ ਹੋ ਗਈ, ਫੇਲ ਹੋ ਗਈ, ਲੱਭਣਾ ਹੀ ਕੁਛ ਨਹੀਂਗਾ, ਤਾਂ ਉਹ ਵਿਦੇਸ਼ਾਂ ਵਿੱਚ ਜਾ ਰਹੇ ਨੇ। ਇਹਨਾਂ ਮੁੱਦਿਆਂ ਦੇ ਉੱਤੇ ਪੰਜਾਬ ਦੀ ਸਿਆਸਤ ਕੇਂਦਰਿਤ ਹੋਣੀ ਚਾਹੀਦੀ, ਨਾ ਕਿ ਆ ਛੋਟੀਆਂ-ਛੋਟੀਆਂ ਗਾਲੀ ਗਲੋਚ, ਟਿੱਚਰਾਂ ਤੇ ਚੁਟਕਲੇ, ਇਹ ਪੰਜਾਬ ਦੇ ਮੁੱਦੇ ਨੇਗੇ। ਇੱਕ ਵਾਰ ਫਿਰ ਮੈਂ ਅੱਜ ਜਿੰਨੇ ਸਾਡੇ ਸਤਿਕਾਰਯੋਗ ਭਰਾ ਬੈਠੇ ਨੇ ਸਭ ਦਾ ਧੰਨਵਾਦ ਕਰਦਾ। ਜਿਹੜੇ ਤੁਸੀਂ ਇੱਥੇ ਟਰਾਲੀਆਂ 'ਚ ਬੈਠੇ, ਅੰਦੋਲਨ 'ਚ ਬੈਠੇ, ਤੁਹਾਡਾ ਸਭ ਨੂੰ ਬਹੁਤ ਬਹੁਤ ਸ਼ੁਕਰੀਆ। ਔਰ ਡੱਲੇਵਾਲ ਸਾਹਿਬ ਦੀ ਸਿਹਤ ਵਾਸਤੇ ਅਰਦਾਸ ਕਰਦੇ ਹੋਏ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਪਿਆਰ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।